ਸੋ ਇਸ ਤੋਂ ਬਾਅਦ ਇੱਕ ਬੱਚਿਆਂ 'ਚ ਹੋਰ ਕਿਹੜੀ ਪ੍ਰੋਬਲਮ ਆਉਂਦੀ ਹੈ? ਅੰਗੂਠਾ ਨਹੀਂ ਵੀ ਚੁੰਘਦੇ। ਕੁਝ ਬੱਚਿਆਂ 'ਚ ਤੁਸੀਂ ਦੇਖਿਆ ਹੋਣਾ ਕਿ ਦੰਦ ਜਿਹੜੇ ਦੁੱਧ ਵਾਲੇ ਦੰਦ ਹੈ, ਉਹ ਸਹੀ ਸਮੇਂ ਤੇ ਨਹੀਂ ਡਿੱਗਦੇ। ਉਹ ਸਹੀ ਸਮੇਂ ਤੇ ਨਾ ਡਿੱਗ ਕੇ ਅਲੱਗ-ਅਲੱਗ ਸਮੇਂ ਤੇ ਡਿੱਗਦੇ ਨੇ। ਉਹਦੇ ਨਾਲ ਹੁੰਦਾ ਕੀ ਹੈ, ਜਿਹੜਾ ਦੁੱਧ ਵਾਲੇ ਦੰਦ ਨੇ ਤਾਂ ਚਲੋ ਜਾਣੇ ਸੀ, ਜਿਹੜਾ ਦੰਦ ਪੱਕਾ ਆਉਣਾ ਹੈ ਉਹ ਸਹੀ ਜਗ੍ਹਾ ਤੇ ਨਾ ਆ ਕੇ ਗਲਤ ਜਗ੍ਹਾ ਤੇ ਆ ਜਾਂਦਾ ਹੈ। ਕਈਆਂ ਦੇ ਦੰਦ ਇਸ ਜਗ੍ਹਾ ਤੇ ਉੱਤੇ ਉੱਗ ਜਾਂਦੇ ਆ, ਕਈਆਂ ਦੇ ਦੰਦ ਅੱਗੇ ਪਿੱਛੇ ਆ ਜਾਂਦੇ ਆ। ਚਲੋ ਕੋਈ ਨਹੀਂ, ਤਾਰ ਨਾਲ ਸਿੱਧੇ ਹੋ ਜਾਣਗੇ। ਪਰ ਕਈਆਂ ਦੇ ਹੇਠਲੇ ਦੰਦ ਅੱਗੇ ਆ ਜਾਂਦੇ ਆ, ਉੱਪਰਲੇ ਦੰਦ ਅੰਦਰ ਚਲੇ ਜਾਂਦੇ ਆ। ਕੁਛ ਮਤਲਬ ਨਾਰਮਲੀ ਕੀ ਹੁੰਦਾ, ਉੱਪਰਲੇ ਦੰਦ ਬਾਹਰ ਤੇ ਹੇਠਲੇ ਦੰਦ ਅੰਦਰ, ਐਦਾਂ ਹੋਣੇ ਚਾਹੀਦੇ ਆ। ਪਰ ਜੇ ਕਿਸੇ ਕਾਰਨ ਕਰਕੇ ਇਹ ਦੰਦ ਐਦਾਂ ਹੋ ਜਾਵੇ ਜਾਂ ਕੁਝ ਦੰਦ ਬਾਹਰ ਰਹਿ ਜਾਣ, ਇੱਕ ਦੰਦ ਫਸ ਜਾਵੇ ਨੀਚੇ, ਇਹਨੂੰ ਕ੍ਰਾਸ ਬਾਈਟ ਕਹਿੰਦੇ ਆ। ਕ੍ਰਾਸ ਬਾਈਟ ਦੇ ਨਾਲ ਤੁਹਾਡਾ ਜਿਹੜਾ ਜਬਾੜਾ ਹੈ ਉਹ ਫਸ ਗਿਆ ਇੱਕ ਦੂਜੇ ਨਾਲ। ਜਦੋਂ ਤੁਸੀਂ ਮੂੰਹ ਬੰਦ ਬੱਚੇ ਨੇ ਕਰ ਲਿਆ ਤਾਂ ਜਬਾੜਾ ਫਸ ਗਿਆ।